Welcome to Goyala Classes. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡਾ ਜਿਹੜਾ CDPO ਦਾ ਪੇਪਰ 4 ਜਨਵਰੀ 2026 ਨੂੰ ਹੋਣ ਜਾ ਰਿਹਾ ਹੈ, ਉਸ ਦੇ ਨਾਲ ਰਿਲੇਟਡ ਅਸੀਂ ਅੱਜ ਪੰਜਾਬੀ ਦੇ ਟੌਪਿਕ ਮੁਹਾਵਰੇ ਬਾਰੇ ਡਿਸਕਸ ਕਰਾਂਗੇ ਕਿ ਮੁਹਾਵਰੇ ਕੀ ਹੁੰਦੇ ਹਨ। ਇਹ ਆਪਾਂ ਕੱਲ੍ਹ ਪਹਿਲੇ ਲੈਕਚਰ ਦੇ ਵਿੱਚ ਡਿਸਕਸ ਕਰ ਲਿਆ ਸੀ ਤੇ ਅੱਜ ਅਸੀਂ ਲੈਕਚਰ ਨੰਬਰ 2 ਦੇ ਵਿੱਚ ਐੜਾ ਅੱਖਰ ਬਾਰੇ ਪੜਾਂਗੇ। ਜਿਵੇਂ ਐੜਾ ਅੱਖਰ ਨਾਲ ਸ਼ੁਰੂ ਹੋਣ ਵਾਲੇ ਮੁਹਾਵਰੇ ਇਸ ਤਰ੍ਹਾਂ ਹਨ। ਜਿਵੇਂ ਪਹਿਲਾ ਹੀ ਹੈ ਆਕਾਸ਼ ਨੂੰ ਛੂਹਣਾ। ਇਸ ਦਾ ਕੀ ਮਤਲਬ ਹੈ? ਆਕਾਸ਼ ਨੂੰ ਛੂਹਣਾ ਮਤਲਬ ਬਹੁਤ ਉੱਚਾ ਚੜ੍ਹਨਾ, ਕੀਮਤਾਂ ਦਾ ਵਧਣਾ। ਆਕਾਸ਼ ਨੂੰ ਛੂਹਣਾ ਦਾ ਮਤਲਬ ਹੈ ਬਹੁਤ ਉੱਚਾ ਚੜ੍ਹਨਾ ਜਾਂ ਕੀਮਤਾਂ ਦਾ ਵਧਣਾ। ਜਿਵੇਂ ਅੱਜ ਕੱਲ੍ਹ ਅਸੀਂ ਆਮ ਬੋਲ ਦਿੰਦੇ ਹਾਂ ਕਿ ਮਹਿੰਗਾਈ ਦੇ ਭਾਅ ਤਾਂ ਆਕਾਸ਼ ਨੂੰ ਛੂਹਣ ਲੱਗ ਗਏ ਹਨ। ਠੀਕ ਹੈ। ਅਤੇ ਦੂਸਰਾ ਹੈ ਅੱਗ ਵਿੱਚ ਛਾਲ ਮਾਰਨਾ ਦਾ ਕੀ ਅਰਥ ਹੈ? ਅੱਗ ਵਿੱਚ ਛਾਲ ਮਾਰਨਾ ਦਾ ਅਰਥ ਹੈ ਖਤਰਾ ਮੋਲ ਲੈਣਾ, ਕਿ ਕਿਸੇ ਬੜੀ ਮੁਸੀਬਤ ਵਿੱਚ ਪੈ ਜਾਣਾ। ਠੀਕ ਹੈ। ਤੀਸਰੇ ਨੰਬਰ 'ਤੇ ਹੈ ਅੱਡੀ ਨਾ ਲੱਗਣਾ। ਅੱਡੀ ਨਾ ਲੱਗਣਾ ਦਾ ਮਤਲਬ ਕੀ ਹੈ? ਇਸ ਦਾ ਮਤਲਬ ਹੈ ਬਹੁਤ ਖੁਸ਼ ਹੋਣਾ। ਜਿਵੇਂ ਅਸੀਂ ਬੋਲ ਦਿੰਦੇ ਹਾਂ ਕਿ ਪੁੱਤ ਦੇ ਵਿਆਹ ਵਿੱਚ ਮਾਂ ਦੀ ਤਾਂ ਅੱਡੀ ਹੀ ਨਹੀਂ ਲੱਗ ਰਹੀ ਸੀ, ਮਤਲਬ ਕਿ ਮਾਂ ਨੂੰ ਬਹੁਤ ਜ਼ਿਆਦਾ ਚਾਅ ਸੀ ਆਪਣੇ ਪੁੱਤਰ ਦੇ ਵਿਆਹ ਦਾ। ਅਤੀ ਚੁੱਕਣਾ, ਹੱਦੋਂ ਵੱਧ ਜ਼ੁਲਮ ਕਰਨਾ। ਮਤਲਬ ਕੀ ਹੈ? ਅਤੀ ਚੁੱਕਣਾ ਦਾ ਮਤਲਬ ਹੈ ਹੱਦੋਂ ਵੱਧ ਕਿਸੇ 'ਤੇ ਜ਼ੁਲਮ ਕਰਨਾ। ਪੰਜਵਾਂ ਹੈ ਆਈ ਚਲਾਈ ਹੋਣਾ ਦਾ ਕੀ ਅਰਥ ਹੈ? ਆਈ ਚਲਾਈ ਹੋਣਾ ਦਾ ਅਰਥ ਹੈ ਮੁਸ਼ਕਿਲ ਨਾਲ ਗੁਜ਼ਾਰਾ ਹੋਣਾ। ਅੱਗੇ ਚੱਲਦੇ ਹਾਂ। ਹੁਣ ਅਸੀਂ ਇਸ ਨਾਲ ਰਿਲੇਟਡ ਕੁਝ ਜਿਹੜੇ ਕੀ ਹੈ MCQs ਕਰਦੇ ਹਾਂ, ਜਿਸ ਦੇ ਵਿੱਚ ਚਾਰ ਆਪਸ਼ਨ ਦਿੱਤੀ ਹੋਣਗੀਆਂ ਤੇ ਇੱਕ ਆਪਸ਼ਨ ਉਸਦਾ ਸਹੀ ਉੱਤਰ ਹੋਵੇਗਾ। ਜਿਵੇਂ ਪਹਿਲਾ ਹੀ ਹੈ ਅੱਖ ਉੱਚੀ ਨਾ ਕਰ ਸਕਣਾ ਦਾ ਕੀ ਅਰਥ ਹੈ? ਕੀ ਹੈ? ਅੱਖ ਉੱਚੀ ਨਾ ਕਰ ਸਕਣਾ ਦਾ ਕੀ ਅਰਥ ਹੈ? ਪਹਿਲਾ ਹੈ ਗੁੱਸੇ ਵਿੱਚ ਹੋਣਾ, ਦੂਸਰਾ ਹੈ ਸ਼ਰਮਸਾਰ ਹੋ ਜਾਣਾ, ਔਰ ਤੀਸਰਾ ਹੈ ਬਿਖਰੇ ਹੋਣਾ, ਔਰ ਚੌਥਾ ਹੈ ਬਹੁਤ ਖੁਸ਼ ਹੋ ਜਾਣਾ। ਠੀਕ ਹੈ। ਹੁਣ ਇਸ ਦਾ ਅਰਥ ਕੀ ਹੈ ਸਹੀ? ਬਹੁਤ ਉੱਚੀ ਨਾ ਕਰ ਸਕਣਾ, ਅੱਖ ਉੱਚੀ ਨਾ ਕਰ ਸਕਣਾ ਮਤਲਬ ਕੀ ਹੈ? ਸ਼ਰਮਸਾਰ ਹੋ ਜਾਣਾ। ਜਿਵੇਂ ਆਪਾਂ ਆਮ ਬੋਲ ਦਿੰਦੇ ਹਾਂ ਅੱਜ ਕੱਲ੍ਹ ਕਿ ਬੱਚੇ ਕਈ ਵਾਰ ਅਜਿਹਾ ਕੰਮ ਕਰ ਦਿੰਦੇ ਹਨ ਕਿ ਮਾਪੇ ਜਿਹੜੇ ਹੈ ਚਾਰ ਲੋਕਾਂ ਦੇ ਵਿੱਚ ਆਪਣੀ ਅੱਖ ਉੱਚੀ ਨਹੀਂ ਕਰ ਸਕਦੇ, ਮਤਲਬ ਕੀ ਹੈ? ਸ਼ਰਮਸਾਰ ਹੋ ਜਾਂਦੇ ਹਨ। ਅੱਗੇ ਹੈ ਸੈਕਿੰਡ, ਆਪਣਾ ਕੀਤਾ ਪਾਉਣਾ ਦਾ ਮਤਲਬ ਕੀ ਹੈ? ਆਪਣਾ ਕੀਤਾ ਪਾਉਣਾ ਦਾ ਮਤਲਬ ਕੀ ਹੈ? ਜਿਵੇਂ ਚਾਰ ਆਪਸ਼ਨ ਦਿੱਤੀਆਂ ਗਈਆਂ ਹਨ, ਅਸੀਂ ਦੇਖਦੇ ਹਾਂ ਕਿਹੜੀਆਂ ਨੇ। ਮਿਹਨਤ ਦਾ ਫਲ ਮਿਲਣਾ, ਦੂਸਰਾ ਹੈ ਕੀਤੇ ਦਾ ਫਲ ਭੁਗਤਣਾ, ਤੀਸਰਾ ਹੈ ਬਿਨਾਂ ਮਿਹਨਤ ਦੇ ਮੁਕੱਦਰ ਬਣਨਾ ਔਰ ਚੌਥਾ ਹੈ ਕਿਸੇ ਦੀ ਮਦਦ ਕਰਨਾ। ਹੁਣ ਇਸ ਦਾ ਕੀ ਮਤਲਬ ਹੈ? ਆਪਣਾ ਕੀਤਾ ਪਾਣਾ ਮਤਲਬ ਕੀਤੇ ਦਾ ਫਲ ਭੁਗਤਣਾ। ਜਿਵੇਂ ਕਿ ਅਸੀਂ ਕਹਿ ਦਿੰਦੇ ਹਾਂ ਕਿ ਜੋ ਕਰੋਗੇ ਸੋ ਭਰੋਗੇ। ਜਿਹੋ ਜਿਹਾ ਅਸੀਂ ਕਿਸੇ ਨਾਲ ਵਿਵਹਾਰ ਕਰਾਂਗੇ, ਅੱਗੇ ਸਾਡੇ ਨਾਲ ਉਵੇਂ ਹੀ ਹੋਵੇਗਾ। ਅੱਗੇ ਕੁਐਸਚਨ ਤੇ ਚੱਲਦੇ ਹਾਂ। ਅੱਖ ਬਚਾਉਣੀ ਦਾ ਸਹੀ ਅਰਥ ਦੱਸੋ। ਅੱਖ ਬਚਾਉਣੀ ਦਾ ਸਹੀ ਅਰਥ ਕੀ ਹੈ? ਆਪਸ਼ਨ ਦੇਖ ਲੈਂਦੇ ਹਾਂ ਅਸੀਂ ਅੱਗੇ। ਜਿਵੇਂ ਗੁੱਸੇ ਨਾਲ ਦੇਖਣਾ, ਕਿਸੇ ਤੋਂ ਲੁਕਣਾ ਜਾਂ ਸਾਹਮਣੇ ਨਾ ਆਉਣਾ, ਤੀਸਰਾ ਹੈ ਧਿਆਨ ਨਾਲ ਕੰਮ ਕਰਨਾ ਤੇ ਚੌਥਾ ਹੈ ਉਡੀਕ ਕਰਨੀ। ਇਸ ਦਾ ਸਹੀ ਅਰਥ ਕੀ ਹੈ ਅੱਖ ਬਚਾਉਣੀ ਦਾ? ਇਸ ਦਾ ਸਹੀ ਅਰਥ ਹੈ ਕਿਸੇ ਤੋਂ ਲੁਕਣਾ ਜਾਂ ਕਿਸੇ ਦੇ ਸਾਹਮਣੇ ਨਾ ਆਉਣਾ। ਜਿਵੇਂ ਆਪਾਂ ਵਾਕ ਬਣਾ ਕੇ ਦੇਖ ਲੈਂਦੇ ਹਾਂ ਕਿ ਮਹਿੰਦਰ ਨੇ ਮੇਰੇ ਤੋਂ 50,000 ਰੁਪਇਆ ਜਦੋਂ ਦਾ ਲਿਆ ਹੈ, ਉਹ ਹਰ ਥਾਂ ਮੇਰੇ ਤੋਂ ਅੱਖ ਬਚਾਉਂਦਾ ਫਿਰਦਾ ਹੈ, ਮਤਲਬ ਕਿ ਮੇਰੇ ਸਾਹਮਣੇ ਆਉਣ ਤੋਂ ਡਰਦਾ ਹੈ। ਠੀਕ ਹੈ, ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਅੱਗ ਦੇ ਭਾਅ ਹੋਣ ਦਾ ਕੀ ਅਰਥ ਹੈ? ਅੱਗ ਦੇ ਭਾਅ ਹੋਣ ਦਾ ਕੀ ਅਰਥ ਹੈ? ਆਪਸ਼ਨ ਦੇਖ ਲੈਂਦੇ ਹਾਂ। ਪਹਿਲੀ ਹੈ ਬਹੁਤ ਪਿਆਰਾ ਹੋਣਾ, ਦੂਸਰੀ ਹੈ ਬਹੁਤ ਮਹਿੰਗਾ ਹੋਣਾ ਔਰ ਤੀਸਰੀ ਹੈ ਬਹੁਤ ਲੋੜੀਂਦਾ ਹੋਣਾ, ਚੌਥੀ ਹੈ ਬਹੁਤ ਦੁਖੀ ਹੋਣਾ। ਹੁਣ ਇਸ ਦਾ ਸਹੀ ਅਰਥ ਕੀ ਹੈ? ਅੱਗ ਦੇ ਭਾਅ ਹੋਣਾ ਮਤਲਬ ਬਹੁਤ ਮਹਿੰਗਾ ਹੋਣਾ। ਜਿਵੇਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿ ਜਿਹੜੀ ਮਹਿੰਗਾਈ ਹੈ, ਇਹ ਅੱਗ ਦੇ ਭਾਅ ਚੱਲੀ ਹੋਈ ਹੈ, ਮਤਲਬ ਕਿ ਅੱਜ ਕੱਲ੍ਹ ਮਹਿੰਗਾਈ ਅੱਗ ਦੇ ਭਾਅ 'ਤੇ ਚੱਲੀ ਹੋਈ ਹੈ, ਬਹੁਤ ਮਹਿੰਗਾਈ ਹੋਈ ਪਈ ਹੈ। ਅੱਗੇ ਕੁਐਸਚਨ ਦੇਖ ਲੈਂਦੇ ਹਾਂ ਅਸੀਂ। ਜਿਵੇਂ ਕਿ ਅਕਲ ਤੇ ਪਰਦਾ ਪੈਣਾ, ਇਸ ਦਾ ਕੀ ਮਤਲਬ ਹੈ? ਅਕਲ ਤੇ ਪਰਦਾ ਪੈਣਾ ਦਾ ਕੀ ਮਤਲਬ ਹੈ? ਪਹਿਲੀ ਆਪਸ਼ਨ ਹੈ ਬਹੁਤ ਸੋਚਣਾ, ਦੂਸਰਾ ਸਮਝ ਖਤਮ ਹੋ ਜਾਣੀ, ਤੀਸਰਾ ਕਿਸੇ ਨਾਲ ਝਗੜਾ ਕਰਨਾ ਔਰ ਚੌਥਾ ਹੈ ਸਹਿਮਤ ਹੋ ਜਾਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੈ? ਸਮਝ ਖਤਮ ਹੋ ਜਾਣੀ। ਜਿਵੇਂ ਅਸੀਂ ਇਸ ਦਾ ਵਾਕ ਬਣਾ ਲੈਂਦੇ ਹਾਂ ਕਿ ਅਕਲ ਤੇ ਪਰਦਾ ਪੈਣਾ, ਜਿਵੇਂ ਕਿ ਜਦੋਂ ਕਿਸੇ ਬੰਦੇ ਦਾ ਮਾੜਾ ਵਕਤ ਆਉਂਦਾ ਹੈ ਤਾਂ ਉਸਦੀ ਅਕਲ ਤੇ ਪਰਦਾ ਪੈ ਜਾਂਦਾ ਹੈ, ਭਾਵ ਕਿ ਉਹ ਆਪਣੇ ਚੰਗੇ ਬੁਰੇ ਬਾਰੇ ਨਹੀਂ ਸੋਚਦਾ। ਠੀਕ ਹੈ, ਤੇ ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਤੇ। ਅੱਖ ਪੁੱਟਣੀ ਮੁਹਾਵਰੇ ਦਾ ਕੀ ਅਰਥ ਹੈ? ਇਸ ਦਾ ਅਰਥ ਦੇਖਦੇ ਹਾਂ ਆਪਾਂ। ਅੱਖ ਪੁੱਟਣੀ ਮੁਹਾਵਰੇ ਦਾ ਕੀ ਅਰਥ ਹੈ? ਇਸ ਦੀ ਆਪਸ਼ਨ ਦੇਖ ਲੈਂਦੇ ਹਾਂ। ਪਹਿਲੀ ਹੈ ਡਰ ਜਾਣਾ, ਦੂਸਰੀ ਹੈ ਹੋਸ਼ ਆਉਣਾ ਜਾਂ ਜਾਗਣਾ, ਤੀਸਰੀ ਹੈ ਸੌ ਜਾਣਾ ਤੇ ਚੌਥੀ ਹੈ ਨਫ਼ਰਤ ਕਰਨਾ। ਹੁਣ ਇਸ ਦਾ ਸਹੀ ਅਰਥ ਕੀ ਹੈ? ਹੋਸ਼ ਆਉਣਾ ਜਾਂ ਜਾਗਣਾ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਕੱਲ੍ਹ ਰਾਤੀ ਲੇਟ ਨੀਂਦ ਆਉਣ ਕਾਰਨ ਮੇਰੀ ਸਵੇਰੇ ਮਸਾਂ ਹੀ 7 ਵਜੇ ਅੱਖ ਪੁੱਟੀ। ਠੀਕ ਹੈ, ਨੈਕਸਟ ਚੱਲਦੇ ਹਾਂ। ਅੱਖ ਲੱਗਣੀ। ਨੈਕਸਟ ਕੁਐਸਚਨ ਕੀ ਹੈ? ਅੱਖ ਲੱਗਣੀ ਦਾ ਸਹੀ ਅਰਥ ਕੀ ਹੈ? ਜਿਵੇਂ ਆਪਸ਼ਨ ਦੇਖ ਲੈਂਦੇ ਹਾਂ। ਪਹਿਲੀ ਹੈ ਨੀਂਦ ਨਾ ਆਉਣਾ, ਦੂਸਰੀ ਹੈ ਨਜ਼ਰ ਲੱਗ ਜਾਣਾ, ਤੀਸਰੀ ਹੈ ਧਿਆਨ ਕੇਂਦਰਿਤ ਕਰਨਾ ਤੇ ਚੌਥੀ ਹੈ ਚਿੰਤਾ ਵਿੱਚ ਪੈਣਾ। ਅੱਖ ਲੱਗਣੀ ਦਾ ਕੀ ਮਤਲਬ ਹੈ? ਨੀਂਦ ਆ ਜਾਣਾ। ਠੀਕ ਹੈ, ਇਸ ਦਾ ਕੀ ਅਰਥ ਹੈ? ਨੀਂਦ ਆ ਜਾਣਾ। ਅੱਗੇ ਕੁਐਸਚਨ ਦੇਖ ਲੈਂਦੇ ਹਾਂ। ਅੱਖਾਂ ਪੱਕ ਜਾਣੀਆਂ ਦਾ ਕੀ ਮਤਲਬ ਹੈ? ਅੱਖਾਂ ਪੱਕ ਜਾਣੀਆਂ ਦਾ ਕੀ ਮਤਲਬ ਹੈ? ਇਹ ਦੇਖ ਲੈਂਦੇ ਹਾਂ ਆਪਾਂ, ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ ਕੀ ਹੈ। ਨਜ਼ਰ ਕਮਜ਼ੋਰ ਹੋ ਜਾਣੀ, ਦੂਸਰਾ ਹੈ ਬਹੁਤ ਹੀ ਉਡੀਕ ਕਰਨੀ, ਤੀਸਰਾ ਹੈ ਗੁੱਸੇ ਨਾਲ ਲਾਲ ਹੋਣਾ ਔਰ ਚੌਥਾ ਹੈ ਰੋ ਲੈਣਾ। ਠੀਕ ਹੈ, ਹੁਣ ਇਸ ਦਾ ਸਹੀ ਮਤਲਬ ਕੀ ਹੈ? ਅੱਖਾਂ ਪੱਕ ਜਾਣੀਆਂ ਦਾ ਸਹੀ ਮਤਲਬ ਹੈ ਬਹੁਤ ਹੀ ਉਡੀਕ ਕਰਨਾ। ਠੀਕ ਹੈ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਮੇਰੀਆਂ ਤਾਂ ਅੱਖਾਂ ਹੀ ਪੱਕ ਗਈਆਂ ਸੀ ਤੇਰੀ ਉਡੀਕ ਕਰਦਿਆਂ ਕਰਦਿਆਂ। ਜਦੋਂ ਆਪਾਂ ਕਿਸੇ ਨੂੰ ਟਾਈਮ ਦੇ ਦਿੰਦੇ ਹਾਂ ਕਿ ਆਪਾਂ 4 ਵਜੇ ਕਿਤੇ ਜਾਣਾ ਹੈ ਤੇ ਉਹ ਬੰਦਾ 4 ਵਜੇ ਆਉਣ ਦੀ ਬਜਾਏ 6-7 ਵਜੇ ਪਹੁੰਚੇ, ਤਾਂ ਉਦੋਂ ਅਸੀਂ ਬੋਲ ਸਕਦੇ ਹਾਂ ਕਿ ਉਸਦੀ ਉਡੀਕ ਕਰਦਿਆਂ ਕਰਦਿਆਂ ਮੇਰੀਆਂ ਤਾਂ ਅੱਖਾਂ ਹੀ ਪੱਕ ਗਈਆਂ। ਠੀਕ ਹੈ, ਅੱਗੇ ਕੁਐਸਚਨ ਤੇ ਚੱਲਦੇ ਹਾਂ। ਆਸਾਂ ਤੇ ਪਾਣੀ ਫਿਰ ਜਾਣਾ ਸੂਚਕ ਹੈ। ਆਸਾਂ ਤੇ ਪਾਣੀ ਫਿਰ ਜਾਣਾ ਸੂਚਕ ਹੈ। ਪਹਿਲੀ ਆਪਸ਼ਨ ਹੈ ਖੁਸ਼ ਹੋ ਜਾਣਾ, ਦੂਸਰੀ ਹੈ ਨਿਰਾਸ਼ ਹੋ ਜਾਣਾ, ਤੀਸਰੀ ਹੈ ਉਮੀਦ ਵੱਧ ਜਾਣਾ ਤੇ ਚੌਥੀ ਹੈ ਮਿਹਨਤ ਵੱਧ ਜਾਣੀ। ਠੀਕ ਹੈ, ਹੁਣ ਇਸ ਦਾ ਸਹੀ ਉੱਤਰ ਕੀ ਹੈ? ਨਿਰਾਸ਼ ਹੋ ਜਾਣਾ। ਠੀਕ ਹੈ, ਜਿਵੇਂ ਅਸੀਂ ਇਸ ਦਾ ਵਾਕ ਬਣਾ ਲੈਂਦੇ ਹਾਂ ਕਿ ਮਹਿੰਦਰ ਦਾ ਇੱਕ ਹੀ ਪੁੱਤਰ ਸੀ ਜਿਹੜਾ ਕਿ ਮਾੜੀ ਸੰਗਤ ਵਿੱਚ ਪੈ ਗਿਆ, ਤਾਂ ਉਸ ਮਹਿੰਦਰ ਸਿੰਘ ਦੀਆਂ ਤਾਂ ਆਸਾਂ ਤੇ ਪਾਣੀ ਹੀ ਫਿਰ ਗਿਆ। ਠੀਕ ਹੈ, ਅੱਗੇ ਕੁਐਸਚਨ ਦੇਖਦੇ ਹਾਂ। ਆਪਣੀ ਲੱਤ ਉੱਪਰ ਰੱਖਣੀ ਦਾ ਕੀ ਅਰਥ ਹੈ? ਆਪਣੀ ਲੱਤ ਉੱਪਰ ਰੱਖਣੀ ਦਾ ਕੀ ਅਰਥ ਹੈ? ਜਿਵੇਂ ਅਸੀਂ ਇਸ ਬਾਰੇ ਐਗਜ਼ਾਮਪਲ ਕਈ ਵਾਰ ਘਰ ਵਿੱਚੋਂ ਵੀ ਲੈ ਲੈਂਦੇ ਹਾਂ, ਠੀਕ ਹੈ। ਜਿਸ ਤਰ੍ਹਾਂ ਕਿ ਜਿਹੜੀ ਮੇਰੀ ਘਰ ਵਾਲੀ ਹੈ, ਉਹ ਹਮੇਸ਼ਾ ਆਪਣੀ ਲੱਤ ਹੀ ਉੱਪਰ ਰੱਖਦੀ ਹੈ, ਮਤਲਬ ਕਿ ਆਪਣਾ ਰੋਬ ਦਿਖਾਉਂਦੀ ਹੈ, ਠੀਕ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਅੰਨੇ ਖੂਹ ਵਿੱਚ ਡਿੱਗਣਾ ਦਾ ਸਹੀ ਅਰਥ ਕੀ ਹੈ? ਅੰਨੇ ਖੂਹ ਵਿੱਚ ਡਿੱਗਣਾ ਦਾ ਸਹੀ ਅਰਥ ਕੀ ਹੈ? ਜਿਵੇਂ ਆਪਸ਼ਨਸ ਲੈ ਲੈਂਦੇ ਹਾਂ। ਬਿਨਾਂ ਸੋਚੇ ਸਮਝੇ ਮੁਸੀਬਤ ਵਿੱਚ ਪੈਣਾ, ਸੈਕਿੰਡ ਹੈ ਖੁਸ਼ੀ ਨਾਲ ਝੂਮਣਾ, ਥਰਡ ਮਿਹਨਤ ਕਰਨੀ ਤੇ ਚੌਥਾ ਹੈ ਸੰਜਮ ਨਾਲ ਕੰਮ ਕਰਨਾ। ਇਸ ਦਾ ਸਹੀ ਅਰਥ ਕੀ ਹੈ? ਅੰਨੇ ਖੂਹ ਵਿੱਚ ਡਿੱਗਣਾ ਮਤਲਬ ਬਿਨਾਂ ਸੋਚੇ ਸਮਝੇ ਮੁਸੀਬਤ ਵਿੱਚ ਪੈਣਾ। ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਦੇ ਲਾਈਲੱਗ ਮੁੰਡੇ ਆਪਣੇ ਦੋਸਤਾਂ ਦੇ ਬਹਿਕਾਵੇ ਵਿੱਚ ਆਉਣ ਕਾਰਨ ਅੰਨੇ ਖੂਹ ਵਿੱਚ ਡਿੱਗ ਪੈਂਦੇ ਹਨ, ਠੀਕ ਹੈ, ਬਿਲਕੁਲ ਸਹੀ ਹੈ ਇਹ ਐਗਜ਼ਾਮਪਲ। ਅੱਖ ਮਾਰਨੀ ਮੁਹਾਵਰੇ ਦਾ ਅਰਥ ਹੈ, ਪਹਿਲਾ ਆਪਸ਼ਨ ਹੈ ਹਮਲਾ ਕਰਨਾ, ਦੂਸਰਾ ਆਪਸ਼ਨ ਹੈ ਇਸ਼ਾਰਾ ਕਰਨਾ, ਤੀਸਰਾ ਆਪਸ਼ਨ ਹੈ ਨਫ਼ਰਤ ਕਰਨਾ ਤੇ ਚੌਥੇ ਹੈ ਰੋਣਾ। ਹੁਣ ਇਸ ਦੀ ਐਗਜ਼ਾਮਪਲ ਅਸੀਂ ਜਿਵੇਂ ਕਹਿ ਦਿੰਦੇ ਹਾਂ ਕਿ ਮੇਰੀ ਭੈਣ ਨੇ ਮੈਨੂੰ ਦੂਰੋਂ ਹੀ ਅੱਖ ਮਾਰ ਦਿੱਤੀ ਕਿ ਮੰਮੀ ਨੂੰ ਮੇਰੀ ਸ਼ਿਕਾਇਤ ਨਾ ਦੱਸੇ। ਕੀ ਹੋਇਆ ਇਸ ਦਾ ਮਤਲਬ? ਕਿ ਇਸ਼ਾਰਾ ਕਰਨਾ, ਠੀਕ ਹੈ, ਕਿ ਮੇਰੀ ਭੈਣ ਨੇ ਪਹਿਲੇ ਹੀ ਦੂਰੋਂ ਹੀ ਇਸ਼ਾਰਾ ਕਰ ਦਿੱਤਾ ਕਿ ਮੇਰੀ ਸ਼ਿਕਾਇਤ ਮਾਪਿਆਂ ਨੂੰ ਨਾ ਦੱਸੇ, ਠੀਕ ਹੈ। ਤਾਂ ਅੱਖ ਮਾਰਨੀ ਦਾ ਕੀ ਹੈ ਅਰਥ ਹੋ ਗਿਆ? ਇਸ਼ਾਰਾ ਕਰਨਾ। ਅੱਗੇ ਚੱਲਦੇ ਹਾਂ। ਅੱਖਾਂ ਵਿੱਚ ਚਰਬੀ ਆਉਣਾ, ਅੱਖਾਂ ਵਿੱਚ ਚਰਬੀ ਆਉਣਾ ਦਾ ਕੀ ਮਤਲਬ ਹੈ? ਇਸ ਦੀ ਆਪਸ਼ਨ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਨੀਂਦ ਆਉਣਾ, ਦੂਸਰਾ ਹੈ ਹੰਕਾਰ ਜਾਂ ਅਹੰਕਾਰ ਆ ਜਾਣਾ, ਤੀਸਰੀ ਹੈ ਦੁਖੀ ਹੋਣਾ ਔਰ ਚੌਥਾ ਹੈ ਬਿਮਾਰ ਹੋਣਾ। ਇਸ ਦਾ ਸਹੀ ਮਤਲਬ ਕੀ ਹੈ? ਅੱਖਾਂ ਵਿੱਚ ਚਰਬੀ ਆਉਣਾ ਮਤਲਬ ਹੰਕਾਰ ਆ ਜਾਣਾ, ਅਹੰਕਾਰ ਆ ਜਾਣਾ, ਠੀਕ ਹੈ। ਜਿਵੇਂ ਅਸੀਂ ਕਹਿ ਦਿੰਦੇ ਹਾਂ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਕਿ ਗੁਆਂਢੀਆਂ ਦੇ ਕੋਲ ਜਦੋਂ ਦੇ ਚਾਰ ਪੈਸੇ ਆ ਗਏ ਹਨ, ਉਹਨਾਂ ਦੀਆਂ ਅੱਖਾਂ ਵਿੱਚ ਚਰਬੀ ਆ ਗਈ ਹੈ, ਮਤਲਬ ਕਿ ਉਹਨਾਂ ਦੇ ਵਿੱਚ ਅਹੰਕਾਰ ਆ ਗਿਆ ਹੈ, ਹੰਕਾਰ ਆ ਗਿਆ ਹੈ।
ਅੱਗੇ ਅੱਗੇ ਚੱਲਦੇ ਹਾਂ। ਅੱਖੀ ਘੱਟਾ ਪਾਉਣਾ ਦਾ ਕੀ ਅਰਥ ਹੈ? ਦੀ ਆਪਸ਼ਨ ਦੇਖ ਲੈਂਦੇ ਹਾਂ। ਪਹਿਲੇ ਨੰਬਰ ਤੇ ਹੈ ਉਡੀਕ ਕਰਨੀ, ਦੂਸਰਾ ਹੈ ਧੋਖਾ ਦੇਣਾ, ਤੀਸਰਾ ਝਗੜਾ ਕਰਨਾ ਤੇ ਚੌਥਾ ਹੈ ਨਕਲ ਕਰਨੀ। ਅੱਖੀ ਕੱਟੀ ਪਾਣਾ ਦਾ ਮਤਲਬ ਕੀ ਹੈ? ਇਸ ਦਾ ਸਹੀ ਅਰਥ ਹੈ ਧੋਖਾ ਦੇਣਾ। ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਚੋਰ ਅੱਖੀ ਘੱਟਾ ਪਾ ਕੇ ਦੁਕਾਨਦਾਰ ਨੂੰ ਲੁੱਟ ਕੇ ਲੈ ਗਿਆ, ਮਤਲਬ ਕਿ ਉਸ ਨਾਲ ਧੋਖਾ ਕਰਕੇ ਉਸ ਦਾ ਸਾਰਾ ਪੈਸਾ ਲੈ ਗਿਆ। ਠੀਕ ਹੈ। Welcome to Goyala Classes. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡਾ CDPO ਦਾ ਜਿਹੜਾ ਪੇਪਰ ਹੈ 4 ਜਨਵਰੀ 2026 ਨੂੰ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਦੇ ਸੰਬੰਧ ਵਿੱਚ ਸਾਡੀ Goyala Classes ਐਪ ਵੱਲੋਂ ਟੈਸਟ ਸੀਰੀਜ਼ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੀ ਕੀਮਤ ਸਿਰਫ ਔਰ ਸਿਰਫ 999 ਰੁਪਏ ਹੈ ਤੇ ਕ੍ਰੈਸ਼ ਕੋਰਸ ਜਿਸ ਦੀ ਕੀਮਤ ਸਿਰਫ ਔਰ ਸਿਰਫ 4999 ਰੁਪਏ ਹੈ, ਸ਼ੁਰੂ ਕੀਤੀ ਜਾ ਰਹੀ ਹੈ। ਤੁਸੀਂ ਇਸ ਦੇ ਨਾਲ ਸਾਡੀਆਂ ਟੈਸਟ ਸੀਰੀਜ਼ ਤੇ ਕ੍ਰੈਸ਼ ਕੋਰਸ ਵੀ ਜੁਆਇਨ ਕਰ ਸਕਦੇ ਹੋ। Goyala Classes ਐਪ ਨੂੰ ਡਾਊਨਲੋਡ ਕਰੋ ਅਤੇ ਸਾਡੀ ਕਲਾਸਿਸ ਨੂੰ ਜੁਆਇਨ ਕਰੋ।